ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਜੀ, ਤੜਕੇ ਚਾਰ ਕੁ ਵਜੇ ਅਦਾਲਤ ਦੇ ਵੱਲੋਂ ਕੰਚਨਪ੍ਰੀਤ ਕੌਰ ਨੂੰ ਛੱਡ ਦਿੱਤਾ ਗਿਆ ਔਰ akali dal ਇਸ ਨੂੰ ਜਿੱਤ ਦੀ ਖੁਸ਼ੀ ਦੇ ਤੌਰ ਤੇ ਦੇਖ ਰਿਹਾ, ਜਦ ਕਿ ਸੂਤਰਾਂ ਦੇ ਹਵਾਲੇ ਇਹ ਵੀ ਖਬਰਾਂ ਆ ਰਹੀਆਂ ਨੇ ਕਿ punjab ਸਰਕਾਰ ਕੰਚਨਪ੍ਰੀਤ ਕੌਰ ਨੂੰ ਦੁਬਾਰਾ ਗ੍ਰਿਫਤਾਰ ਕਰਨ ਦੀ ਰਣਨੀਤੀ ਤੇ ਕੰਮ ਕਰ ਰਹੀ ਹੈ। ਤੁਹਾਡਾ ਪੂਰਾ ਵਿਸ਼ਲੇਸ਼ਣ ਕੀ ਕਹਿੰਦਾ ਡੱਲਾ ਜੀ?
ਦੇਖੋ, ਇੱਕ ਸਿਆਸੀ ਲੜਾਈ ਚੱਲ ਰਹੀ ਹੈ punjab ਦੇ ਵਿੱਚ, ਸੱਤਾ ਧਿਰ ਔਰ ਵਿਰੋਧੀ ਧਿਰ shiromani Akali Dal Sukhbir Singh Badal ਦੇ ਧੜੇ ਦੇ ਵਿੱਚ। ਔਰ ਜਦੋਂ akali dal ਦੀ ਸਰਕਾਰ ਹੁੰਦੀ ਸੀ punjab 'ਚ, ਉਸ ਵੇਲੇ ਵੀ ਇਸ ਤਰੀਕੇ ਦੀ ਲੜਾਈ ਸੱਤਾ ਲੜਦੀ ਹੁੰਦੀ ਸੀ। ਮੈਨੂੰ ਯਾਦ ਹੈ ਉਸ ਵੇਲੇ ਮੁੱਖ ਤੌਰ ਤੇ ਜਿਹੜੀ ਲੜਾਈ ਲੜੀ ਜਾਂਦੀ ਸੀ sukhbir Singh badal ਦੀ ਧਿਰ ਵੱਲੋਂ ਜਾਂ ਬਾਅਦ ਦੇ ਵਿੱਚ ਕੈਪਟਨ ਅਮਰਿੰਦਰ ਦੀ ਧਿਰ ਵੱਲੋਂ, ਕਾਂਗਰਸ ਵੱਲੋਂ, ਉਹ ਸਿਮਰਜੀਤ ਬੈਂਸ ਨਾਲ ਲੜੀ ਜਾਂਦੀ ਸੀ। ਸਿਮਰਜੀਤ ਬੈਂਸ ਦੇ ਖਿਲਾਫ ਵੀ ਇਸ ਤਰੀਕੇ ਦੀ ਰਣਨੀਤੀ ਬਣਾਈ ਜਾਂਦੀ ਸੀ। ਹੁਣ ਕਿਉਂਕਿ ਇਲਜ਼ਾਮ ਬਹੁਤ ਗੰਭੀਰ akali dal ਤੇ ਆਮ ਆਦਮੀ ਪਾਰਟੀ ਨੇ ਲਾਏ ਨੇ ਕਿ akali dal ਦਾ ਜਿਹੜਾ ਸਬੰਧ ਹੈ ਉਹ ਗੈਂਗਸਟਰ ਧਿਰ ਨਾਲ ਹੈ, ਇਹ ਇਲਜ਼ਾਮ akali dal ਤੇ ਲੱਗੇ ਨੇ। ਔਰ ਕੰਚਨਪ੍ਰੀਤ ਕੌਰ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਮਾਮਲਾ punjab ਦੀ politics ਦਾ ਵੀ ਬਣ ਗਿਆ। ਮਨਦੀਪ ਜੀ, ਜੇ ਮੈਂ ਇੱਕ ਇੱਕ ਕਰਕੇ ਗੱਲ ਸ਼ੁਰੂ ਕਰਾਂ, ਦੇਖੋ ਜਦੋਂ ਪਰਸੋਂ ਰਾਤ ਕੰਚਨਪ੍ਰੀਤ ਕੌਰ ਦੀ ਗ੍ਰਿਫਤਾਰੀ ਕੀਤੀ ਗਈ, ਉਸ ਵੇਲੇ ਰੌਲਾ ਮਚ ਗਿਆ ਵੀ ਕੀ ਇਹ ਗ੍ਰਿਫਤਾਰੀ ਸਹੀ ਹੈ ਜਾਂ ਪੁਲਿਸ ਗਲਤੀ ਕਰ ਗਈ, ਕਾਹਲੀ ਕਰ ਗਈ। ਅਸਲ 'ਚ ਮਜੀਠਾ ਪੁਲਿਸ ਥਾਣੇ ਦੇ ਵਿੱਚ ਪੇਸ਼ ਹੋਣ ਲਈ ਕੰਚਨਪ੍ਰੀਤ ਕੌਰ ਗਈ ਸੀ। ਉਹਦੇ ਤੇ ਚਾਰ ਕੇਸ ਦਰਜ ਸੀ। ਹਾਈ ਕੋਰਟ ਤੋਂ, ਅਦਾਲਤਾਂ ਤੋਂ ਉਹਨੂੰ ਇੰਟਰਿਮ ਬੇਲ ਮਿਲੀ ਸੀ ਕਿ ਉਹ ਜਾਂਚ ਦਾ ਹਿੱਸਾ ਬਣੇਗੀ ਔਰ ਉਹ ਜਾਂਚ 'ਚ ਸ਼ਾਮਲ ਹੋਣ ਗਈ ਸੀ। ਅਦਾਲਤ ਦੇ ਹੁਕਮਾਂ ਤੇ ਅਗਰ ਪੁਲਿਸ ਉਹਨੂੰ ਜਾਂਚ 'ਚ ਸ਼ਾਮਲ ਕਰਕੇ ਜਾਣ ਦਿੰਦੀ ਤੇ ਗੱਲ ਠੀਕ ਰਹਿਣੀ ਸੀ, ਲੇਕਿਨ ਪੁਲਿਸ ਨੇ ਕੀ ਕੀਤਾ? ਪੁਲਿਸ ਨੂੰ ਇਹ ਸੀ ਵੀ ਅਸੀਂ ਕਿਸੇ ਨਾ ਕਿਸੇ ਤਰੀਕੇ ਕੰਚਨਪ੍ਰੀਤ ਕੌਰ ਨੂੰ ਗ੍ਰਿਫਤਾਰ ਕਰਨਾ ਚਾਹੁੰਦੇ ਹਾਂ, ਕਿਉਂਕਿ ਸਰਕਾਰ ਦੇ ਉੱਤੇ ਬਹੁਤ ਵੱਡਾ ਦਬਾਅ ਸੀ। ਸਰਕਾਰ ਇਹ ਇਲਜ਼ਾਮ ਲਾਉਂਦੀ ਹੈ ਕਿ ਕੰਚਨਪ੍ਰੀਤ ਕੌਰ ਦੇ ਸਾਥੀ ਅੰਮ੍ਰਿਤਪਾਲ ਸਿੰਘ ਬਾਠ, ਸਰਕਾਰ ਦਾ ਦਾਅਵਾ ਹੈ ਕਿ ਕੰਚਨਪ੍ਰੀਤ ਕੌਰ ਦੇ ਜ਼ਰੀਏ ਅੰਮ੍ਰਿਤਪਾਲ ਸਿੰਘ ਬਾਠ ਨੇ ਜਾਂ ਹੋਰ ਵਿਅਕਤੀਆਂ ਨੇ, ਜਿਨ੍ਹਾਂ ਨੂੰ ਗੈਂਗਸਟਰ ਕਿਹਾ ਜਾਂਦਾ ਹੈ ਸਰਕਾਰ ਵੱਲੋਂ, ਕਿ ਗੈਂਗਸਟਰਾਂ ਤੋਂ ਧਮਕੀ ਭਰੇ ਫੋਨ ਆਏ ਸੀ ਹਲਕੇ 'ਚ। ਹੁਣ ਜਦੋਂ ਪੁੱਛਗਿੱਛ ਲਈ ਜਾਂਦੀ ਹੈ ਕੰਚਨਪ੍ਰੀਤ ਕੌਰ ਮਜੀਠਾ ਥਾਣੇ, ਝਬਾਲ ਦੀ ਪੁਲਿਸ ਵੀ ਉੱਥੇ ਆ ਜਾਂਦੀ ਹੈ। ਜਿਹੜੀ ਮਜੀਠਾ ਪੁਲਿਸ ਪੁੱਛਗਿੱਛ ਕਰ ਰਹੀ ਸੀ, ਉਹ ਬਾਰਾਂ ਨਵੰਬਰ ਦੇ ਇੱਕ ਕੇਸ 'ਚ ਕਰ ਰਹੀ ਸੀ, ਚਾਰ ਕੇਸ ਦਰਜ ਸੀ। ਝਬਾਲ ਪੁਲਿਸ ਨੇ ਇੱਕ ਗਿਆਰਾਂ ਨਵੰਬਰ ਨੂੰ ਐਫ ਆਈ ਆਰ ਦਰਜ ਕੀਤੀ ਸੀ, ਜਿਹਦੇ ਵਿੱਚ ਇੱਕ ਔਰਤ ਨੇ ਸ਼ਿਕਾਇਤ ਕੀਤੀ ਕਿ ਇੱਕ ਨਕਾਬਪੋਸ਼ ਵਿਅਕਤੀ ਮੇਰੇ ਕੋਲੇ ਆਇਆ, ਉਹਨੇ ਮੇਰੇ ਕੰਨ ਤੇ ਫੋਨ ਲਾਤਾ ਤੇ ਦੂਜੇ ਪਾਸੇ ਜਿਹੜਾ ਵਿਅਕਤੀ ਬੋਲ ਰਿਹਾ ਸੀ ਉਹ ਅੰਮ੍ਰਿਤਪਾਲ ਸਿੰਘ ਬਾਠ ਸੀ ਜਾਂ ਇਹਨਾਂ ਦਾ ਕੋਈ ਬੰਦਾ ਸੀ, ਵੀ ਉਹ ਕਹਿੰਦਾ ਵੀ akali dal ਨੂੰ ਵੋਟ ਨਹੀਂ ਪਾਉਣੀ, ਨਹੀਂ ਤਾਂ ਨਤੀਜੇ ਭੁਗਤਣੇ ਪੈਣੇ, ਵੀ akali dal ਨੂੰ ਵੋਟ ਪਾਉਣੀ, ਜੇ ਨਾ ਪਾਈ akali dal ਨੂੰ ਤਾਂ ਨਤੀਜੇ ਭੁਗਤਣੇ ਪੈਣੇ। ਉਹ ਸ਼ਿਕਾਇਤ ਨੂੰ ਆਧਾਰ ਬਣਾ ਕੇ ਪੁਲਿਸ ਨੇ ਇੱਕ ਐਫ ਆਈ ਆਰ ਦਰਜ ਕੀਤੀ, ਓਪਨ ਐਫ ਆਈ ਆਰ, ਉਹ 'ਚ ਕਿਸੇ ਦਾ ਨਾਂ ਨਹੀਂ ਸੀ, ਅਣਪਛਾਤਿਆਂ ਦੇ ਖਿਲਾਫ। ਤੇ ਝਬਾਲ ਪੁਲਿਸ ਨੇ ਜਦੋਂ ਆ ਕੇ ਪੁੱਛਗਿੱਛ ਕੀਤੀ ਮਜੀਠਾ 'ਚ, ਤੇ ਝਬਾਲ ਪੁਲਿਸ ਨਾਲ ਲੈ ਗਈ ਤੇ ਉੱਥੇ ਜਾ ਕੇ ਇਹਨਾਂ ਨੇ ਪਰਚਾ ਦਰਜ ਕਰਤਾ। ਉੱਥੇ ਹੀ ਮਜੀਠੇ ਥਾਣੇ 'ਚ ਝਬਾਲ ਵਾਲੇ ਕੇਸ 'ਚ ਪਰਚਾ ਦਰਜ ਕਰਤਾ, ਧਾਰਾ ਇੱਕ ਸੌ ਗਿਆਰਾਂ ਲਾਤੀ ਬੀ ਐਨ ਐਸ ਦੀ, ਜਿਹੜੀ ਨਾਨ ਬੇਲੇਬਲ ਧਾਰਾ ਹੈ, ਉਹ ਗ੍ਰਿਫਤਾਰੀ ਪਾ ਲਈ। ਹਾਈ ਕੋਰਟ ਦੇ ਵਿੱਚ ਕੱਲ ਚੈਲੰਜ ਕਰਤਾ ਅਰਸ਼ਦੀਪ ਕਲੇਰ, ਦਮਨਵੀਰ ਸਿੰਘ ਸੋਬਤੀ ਉਹਨਾਂ ਨੇ, ਜਿਹੜੇ akali dal ਦੇ ਵਕੀਲ ਨੇ, ਬੜੇ ਤੇਜ਼ ਤਰਾਰ ਵਕੀਲ ਨੇ, ਸਿਆਣੇ ਵਕੀਲ ਨੇ, ਬਿਕਰਮ ਮਜੀਠੀਏ ਤੋਂ ਲੈ ਕੇ ਸਾਰੇ ਕੇਸ ਨੇ ਜਿਹੜੇ akali dal ਦੇ ਵੱਡੇ, ਉਹ ਇਹ ਲੜਦੇ ਨੇ। ਇਹਨਾਂ ਨੇ ਉੱਥੇ ਹਾਈ ਕੋਰਟ 'ਚ ਚੈਲੰਜ ਕਰਤਾ, ਆਧਾਰ ਬਣਾ ਕੇ ਵੀ ਬੀ ਐਨ ਐਸ ਦੀ ਧਾਰਾ ਇੱਕ ਸੌ ਗਿਆਰਾਂ ਲਾਈ ਹੈ ਪੁਲਿਸ ਨੇ, ਜਾਣਬੁੱਝ ਕੇ ਲਾਈ ਹੈ, ਇੰਟੈਂਸ਼ਨ ਪੁਲਿਸ ਦੀ ਗ੍ਰਿਫਤਾਰ ਕਰਨ ਦੀ ਸੀ। ਅਦਾਲਤ ਸਹਿਮਤ ਹੋ ਗਈ। ਅਦਾਲਤ ਨੇ ਤਰਨ ਤਾਰਨ 'ਚ ਅਦਾਲਤ ਨੂੰ ਕਹਿਤਾ ਵੀ ਤੁਸੀਂ ਆਪਣੇ ਜੱਜ ਦੀ ਕਸਟਡੀ 'ਚ ਕੰਚਨਪ੍ਰੀਤ ਕੌਰ ਨੂੰ ਰੱਖੋ, ਪੁਲਿਸ ਨੂੰ ਨਹੀਂ ਦੇਣੀ, ਤੇ ਰਾਤੀ ਅੱਠ ਵਜੇ ਸੁਣਵਾਈ ਸ਼ੁਰੂ ਕਰੋ ਦੁਬਾਰਾ। ਫਿਰ ਅਰਸ਼ਦੀਪ ਕਲੇਰ ਆਏ, ਦਮਨਵੀਰ ਸੋਬਤੀ ਆਏ, ਉਧਰ ਸਰਕਾਰੀ ਵਕੀਲ ਆਏ ਆਮ ਆਦਮੀ ਪਾਰਟੀ ਦੇ, ਸਰਕਾਰ ਨੇ ਐਡਵੋਕੇਟ ਜਨਰਲ ਦੇ ਦਫ਼ਤਰ ਚੋਂ ਵਕੀਲ ਮੰਗਾਏ। ਰਾਤੀ ਨੌ ਦਸ ਵਜੇ ਫਿਰ ਸੁਣਵਾਈ ਸ਼ੁਰੂ ਹੋਈ। ਸਾਰਿਆਂ ਨੇ ਆਪਣੇ ਪੱਖ ਰੱਖੇ, punjab ਸਰਕਾਰ ਦੇ ਵਕੀਲਾਂ ਨੇ ਆਪਣੇ ਪੱਖ ਰੱਖੇ, ਅਰਸ਼ਦੀਪ ਕਲੇਰ ਉਹਨਾਂ ਨੇ ਆਪਣੇ ਪੱਖ ਰੱਖੇ, ਦਮਨਵੀਰ ਸੋਬਤੀ ਇਹਨਾਂ ਨੇ, ਔਰ ਦੋ ਵਜੇ ਤੱਕ ਗਹਿ ਗੱਚ ਸੁਣਵਾਈ ਚੱਲੀ। ਸ਼ਾਇਦ ਇਤਿਹਾਸ 'ਚ ਪਹਿਲੀ ਵਾਰ ਹੈ ਤਰਨ ਤਾਰਨ ਦੇ ਕਿ ਰਾਤ ਅੱਠ ਵਜੇ ਕਿਸੇ ਕੇਸ 'ਚ ਸੁਣਵਾਈ ਸ਼ੁਰੂ ਹੋਈ ਹਾਈ ਕੋਰਟ ਦੇ ਦਖਲ ਤੋਂ ਬਾਅਦ, ਤੇ ਰਾਤ ਦੇ ਦੋ ਢਾਈ ਵਜੇ ਤੱਕ ਸੁਣਵਾਈ ਚੱਲਦੀ ਰਹੀ ਤੇ ਫਿਰ ਜੱਜ ਸਾਹਿਬ ਆਰਡਰ ਲਿਖਾਉਂਦੇ ਰਹੇ, ਸਲਾਹ ਮਸ਼ਵਰਾ ਕਰਕੇ ਚਾਰ ਵਜੇ ਆਰਡਰ ਪਾਸ ਕਰਤਾ ਕਿ ਕੰਚਨਪ੍ਰੀਤ ਕੌਰ ਨੂੰ ਰਿਲੀਜ਼ ਕੀਤਾ ਗਿਆ, ਛੱਡ ਦਿੱਤਾ ਗਿਆ, ਮਤਲਬ ਉਹਨੂੰ ਜ਼ਮਾਨਤ ਨਹੀਂ ਦਿੱਤੀ। ਇੱਕ ਤਰ੍ਹਾਂ ਨਾਲ ਅਦਾਲਤ ਨੇ ਇਹ ਸੰਕੇਤ ਦਿੱਤੇ ਕਿ ਪੁਲਿਸ ਨੇ ਆਪਣੀ ਜਿਹੜੀ ਡਿਊਟੀ ਹੈ ਉਹ ਪੂਰੀ ਜ਼ਿੰਮੇਵਾਰੀ ਨਾਲ ਨਹੀਂ ਨਿਭਾਈ, ਗਲਤੀ ਕੀਤੀ, ਕਾਹਲੀ ਕਾਹਲੀ 'ਚ ਸੰਵਿਧਾਨ ਦੀ ਭਾਵਨਾ ਦੇ ਉਲਟ ਜਾ ਕੇ ਕੰਮ ਕੀਤਾ ਔਰ akali dal ਇਹਨੂੰ ਜਿੱਤ ਦੇ ਤੌਰ ਤੇ ਦਿਖਾ ਰਿਹਾ। ਇਹ punjab police ਨਾਲ ਪਹਿਲੀ ਵਾਰ ਨਹੀਂ ਹੋਇਆ, ਅੱਗੇ ਵੀ ਬਹੁਤ ਸਾਰੇ punjab police ਦੇ ਵਿੱਚ ਚਾਹੇ ਪੋਲੀਟੀਕਲ ਦਬਾਅ ਕਹਿ ਲਓ ਜਾਂ ਅਫਸਰਾਂ ਦੇ ਨਿੱਜੀ ਹਿੱਤ ਕਹਿ ਲਓ ਜਾਂ ਅਫਸਰਾਂ ਦੀ ਸਮਝ ਕਹਿ ਲਓ, ਉਹ ਕਾਹਲੀ ਕਾਹਲੀ 'ਚ ਕਈ ਵਾਰੀ ਲੋਕਾਂ ਨੂੰ ਪਰਚੇ ਦੇ ਕੇ ਫੜ ਲੈਂਦੇ ਨੇ ਮੌਕੇ ਤੇ, ਬਾਅਦ ਚ ਅਦਾਲਤਾਂ ਛੱਡ ਦਿੰਦੀਆਂ ਨੇ। ਸੋ ਇਹ ਨਵੀਂ ਗੱਲ ਨਹੀਂ ਹੋਈ। ਇਹ ਗੱਲ ਵੱਡੀ ਇਸ ਕਰਕੇ ਹੋ ਗਈ ਵੀ ਕੰਚਨਪ੍ਰੀਤ ਕੌਰ ਸੁਖਵਿੰਦਰ ਕੌਰ ਰੰਧਾਵਾ ਦੀ ਧੀ ਹੈ, ਜਿਨ੍ਹਾਂ ਨੇ ਚੋਣ ਲੜੀ ਸੀ ਤਰਨ ਤਾਰਨ, ਔਰ ਇਲਜ਼ਾਮ ਭਾਵੇਂ kuldeep ਧਾਲੀਵਾਲ ਨੇ, ਭਾਵੇਂ ਮੁੱਖ ਮੰਤਰੀ ਨੇ, ਭਾਵੇਂ ਅਮਨ ਅਰੋੜਾ ਨੇ, ਉਹ ਇਹ ਲਾਉਂਦੇ ਨੇ ਆਪ ਵਾਲੇ ਕਿ ਅਮਨ ਜਿਹੜਾ ਅੰਮ੍ਰਿਤਪਾਲ ਸਿੰਘ ਬਾਠ ਹੈ ਉਹ ਗੈਂਗਸਟਰ ਹੈ, ਔਰ ਸੁਖਜਿੰਦਰ ਰੰਧਾਵਾ ਜਿਹੜੀ ਉਹਦੇ ਬਾਰੇ ਇਲਜ਼ਾਮ ਲਾਉਂਦੇ ਰਹੇ ਕਿ ਉਹ ਗੈਂਗਸਟਰਾਂ ਦੇ ਪਰਿਵਾਰ ਚੋਂ ਹੈ। ਇੱਕ ਅੱਧੀ ਵਾਰੀ ਤਾਂ ਮੁੱਖ ਮੰਤਰੀ ਨੇ ਇੱਥੋਂ ਤੱਕ ਕਿਹਾ ਕਿ ਗੈਂਗਸਟਰ ਦੀ ਸੱਸ ਨੂੰ ਟਿਕਟ ਦਿੱਤੀ akali dal ਨੇ। ਇਹ ਮੁੱਦਾ ਵੱਡਾ ਹੋ ਗਿਆ। ਹਜੇ ਇਹ ਰਿਲੇਸ਼ਨ ਡਿਕਲੇਅਰ ਨਹੀਂ ਹੈ ਬੀਬੀ ਕੰਚਨਪ੍ਰੀਤ ਕੌਰ ਦਾ, ਇਹਨਾਂ ਦੇ ਪਤੀ ਦਾ ਨਾਂ ਕੀ ਹੈ, ਕੌਣ ਹੈ, ਲੀਗਲੀ ਮੈਰਿਡ ਨੇ ਨਹੀਂ ਮੈਰਿਡ, ਇਹ ਅਫੀਸ਼ੀਅਲੀ ਡਿਕਲੇਅਰ ਨਹੀਂ ਹੋਇਆ। ਬਹੁਤ ਸਾਰੇ ਲੋਕ ਦਾਅਵਾ ਕਰਦੇ ਨੇ ਵਿਰੋਧੀ ਕਿ ਜੀ ਸ਼ਾਇਦ ਇਹ ਲਿਵ ਇਨ ਰਿਲੇਸ਼ਨਸ਼ਿਪ 'ਚ ਸੀ। ਇਹ ਮੀਡੀਆ ਦੇ ਵਿੱਚ ਗੱਲਾਂ ਚੱਲਦੀਆਂ ਸੀ, ਮੈਂ ਇਹਨਾਂ ਦੀ ਪੁਸ਼ਟੀ ਨਹੀਂ ਕਰਦਾ। ਕੋਈ ਵੀ ਬੀਬੀ ਕੰਚਨਪ੍ਰੀਤ ਕੌਰ ਹੈ, ਉਹਨਾਂ ਦੀ ਆਪਣੀ ਜਿਹੜੀ ਹੈ, ਉਹਨਾਂ ਦੀ ਹਸਤੀ ਹੈ, ਉਹਨਾਂ ਦੀ ਆਪਣੀ ਜ਼ਿੰਦਗੀ ਹੈ, ਉਹਦੇ 'ਚ ਅਸੀਂ ਦਖਲ ਨਹੀਂ ਦੇ ਸਕਦੇ ਕੋਈ ਵੀ। ਪਰ ਸਿਆਸਤ 'ਚ ਇਸ ਤਰ੍ਹਾਂ ਦੇ ਇਲਜ਼ਾਮ ਪੋਲੀਟੀਕਲ ਪਾਰਟੀਆਂ ਨੇ ਲਾਏ, ਕਿਸੇ ਪੱਧਰ ਤੇ ਇਹਨਾਂ ਇਲਜ਼ਾਮਾਂ ਤੋਂ ਬਚਿਆ ਜਾਣਾ ਚਾਹੀਦਾ ਹੈ, ਨਿੱਜਤਾ ਦੇ ਇਲਜ਼ਾਮ ਨਹੀਂ ਲਾਣੇ ਜਾਣੇ ਚਾਹੀਦੇ। ਪਰ ਕਿਉਂਕਿ ਕੰਚਨਪ੍ਰੀਤ ਕੌਰ ਦੀ ਰਿਹਾਈ ਹੋਈ, ਵਿਰਸਾ ਸਿੰਘ ਵਲਟੋਹਾ ਹੁਣ akali ਤਾਂ ਨਹੀਂ ਰਹੇ, ਪਰ ਫਿਰ ਵੀ ਅਕਾਲੀਆਂ ਦੇ ਨਾਲ ਉਹ ਰਹਿੰਦੇ ਨੇ, ਤੇ ਉਹਨਾਂ ਨੇ ਐਲਾਨ ਕਰਤਾ ਵੀ ਜ਼ਿਲ੍ਹਾ ਪ੍ਰੀਸ਼ਦ ਦੇ ਲਈ ਵੀ ਸਾਡੀ ਮੈਂਬਰ ਹੋਏਗੀ, ਕੈਂਡੀਡੇਟ ਹੋਏਗੀ ਬੀਬੀ ਕੰਚਨਪ੍ਰੀਤ ਕੌਰ, ਕਿਉਂਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਚੱਲ ਰਹੀਆਂ ਨੇ। ਹੁਣ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਕੈਂਡੀਡੇਟ ਵੀ ਉਹਨਾਂ ਨੂੰ ਬਣਾਤਾ ਤੇ ਉਹਦਾ ਆਧਾਰ ਆਜ਼ਾਦ ਗਰੁੱਪ ਦਾ ਚੰਗਾ, ਜਿਹੜਾ ਆਜ਼ਾਦ ਗਰੁੱਪ ਜਿਨ੍ਹਾਂ ਦੀ ਕੈਂਡੀਡੇਟ ਸੀ ਬੀਬੀ ਸੁਖਵਿੰਦਰ ਕੌਰ ਰੰਧਾਵਾ ਔਰ ਹੁਣ ਬੀਬੀ ਕੰਚਨਪ੍ਰੀਤ ਕੌਰ। ਔਰ ਕੰਚਨਪ੍ਰੀਤ ਕੌਰ ਨੂੰ ਤਾਂ ਵੀਹ ਸੌ ਸਤਾਈ ਦਾ ਵੀ ਅਣਐਲਾਨੇ ਤੌਰ ਤੇ ਕੈਂਡੀਡੇਟ ਬਣਾਤਾ akali dal ਨੇ। ਉਹ ਉੱਭਰ ਗਈ ਕੰਚਨਪ੍ਰੀਤ ਕੌਰ ਸਿਆਸਤ 'ਚ akali dal ਦੀ। ਮਾਝੇ 'ਚ ਉੱਧਰ ਇੱਕ ਤਰ੍ਹਾਂ ਨਾਲ ਉਹ ਚਿਹਰੇ ਦੇ ਰੂਪ 'ਚ ਵੱਡੀ ਹੋ ਗਈ। ਹੁਣ ਅਗਲਾ ਐਕਸ਼ਨ ਕੀ ਹੈ, ਕਿਉਂਕਿ ਚਾਰ ਐਫ ਆਈ ਆਰ ਉਹਦੇ ਤੇ ਪਹਿਲਾਂ ਦਰਜ ਹੈ। ਹੁਣ ਪੁਲਿਸ ਦੀ ਰਣਨੀਤੀ ਇਹ ਹੈ, ਸਰਕਾਰ ਦੀ ਰਣਨੀਤੀ ਵੀ akali dal ਇਸ ਜਿੱਤ ਨੂੰ ਆਪਣੀ, ਇਸ ਰਿਹਾਈ ਨੂੰ ਆਪਣੀ ਜਿੱਤ ਦੇ ਤੌਰ ਤੇ ਦੱਸ ਰਿਹਾ ਹੈ। ਤੇ ਸਰਕਾਰ ਦੀ ਰਣਨੀਤੀ ਗ੍ਰਿਫਤਾਰੀ ਦੀ ਕੀ ਹੈ, ਮੈਂ ਉਸ ਤੋਂ ਗੱਲ ਕਰਨ ਤੋਂ ਪਹਿਲਾਂ ਅਰਸ਼ਦੀਪ ਕਲੇਰ ਔਰ ਕੰਚਨਪ੍ਰੀਤ ਕੌਰ ਦੇ ਜਿਹੜੇ ਬਿਆਨ ਨੇ ਰਾਤ ਦੇ, ਉਹ ਸੁਣਾ ਦਈਏ ਜਿਹੜੇ ਸੋਸ਼ਲ ਮੀਡੀਆ ਦੇ ਉੱਤੇ ਵੀ ਆ ਰਹੇ ਨੇ।
ਤੇ shiromani akali dal ਦਾ ਤੇ ਜਿੰਨੇ ਵੀ ਸਾਡੇ ਨਾਲ ਭੈਣ ਭਰਾ ਮੇਰੇ ਅੱਜ ਖੜੇ ਆ, ਅੱਜ ਇੰਨੀ ਦੇਰ ਤੱਕ ਵੀ ਅੱਜ ਉਹ ਇੱਥੇ ਖੜੇ ਰਹੇ ਆ, ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦੀ ਹਾਂ।
ਤੇ ਤੁਹਾਨੂੰ ਜਦੋਂ ਉਹਨਾਂ ਨੇ ਡਿਟੇਨ ਕੀਤਾ, ਕੁਝ ਉੱਥੇ
ਉਹ ਤਾਰਾ ਕਿਸ ਤਰ੍ਹਾਂ ਦਾ
ਦੇਖੋ ਜੀ, ਜਦੋਂ ਮੈਨੂੰ ਲੈ ਕੇ ਗਏ ਆ, ਮੈਨੂੰ ਤੇ ਧਾਰਾਵਾਂ ਦੀ ਇੰਨੀ ਨੌਲੇਜ ਨਹੀਂ ਆ ਕਿ ਕੀ ਹੁੰਦੀਆਂ ਆ, ਕੀ ਨਹੀਂ।
ਔਰ ਕੋਰਟ ਨੇ ਇਹ ਮੰਨਿਆ ਕਿ ਕੰਚਨਪ੍ਰੀਤ ਦੀ ਜਿਹੜੀ ਕੱਲ ਅਰੈਸਟ ਕੀਤੀ ਗਈ ਹੈ, ਕਿਉਂਕਿ ਵਾਧਾ ਜੁਰਮ ਕਰਕੇ ਕੀਤੀ ਹੈ, ਉਹ ਪਰਚਾ ਤਾਂ ਸਾਰਾ ਬੇਲੇਬਲ ਸੀ, ਨਾਨ ਬੇਲੇਬਲ ਇੱਕ ਸੌ ਗਿਆਰਾਂ ਧਾਰਾ ਜਿਹੜੀ ਜੋੜੀ ਗਈ ਉਹ ਕੰਚਨਪ੍ਰੀਤ ਤੇ ਨਹੀਂ ਲੱਗ ਸਕਦੀ ਸੀ।
ਹੁਣ ਹੈ ਹੁਣ ਹੈ।
ਸੋ ਉਹ ਅਰੈਸਟ ਨੂੰ ਕੋਰਟ ਨੇ ਅਨਕਨਸਟੀਟਿਊਸ਼ਨਲ ਕਿਹਾ। ਕੋਰਟ ਨੇ ਬੜੇ ਸਖਤ ਲਫ਼ਜ਼ punjab police ਦੀ ਕਾਰਵਾਈ ਤੇ ਵਰਤੇ ਨੇ। ਕੋਰਟ ਨੇ ਕਿਹਾ ਕਿ ਜਿਹੜੀ ਕਾਰਵਾਈ ਹੈ ਇਹ ਸੰਵਿਧਾਨ ਦੇ ਕਾਨੂੰਨ ਦੇ ਹਰ ਦਾਇਰੇ ਚੋਂ ਬਾਹਰ ਜਾ ਕੇ ਕੀਤੀ ਗਈ ਔਰ ਅੱਗੇ ਤੋਂ ਤਾੜਨਾ ਕੀਤੀ ਹੈ punjab police ਨੂੰ ਕਿ ਐਸੀਆਂ ਕਾਰਵਾਈਆਂ ਨਾ ਕਰੇ।
ਹਾਂ, ਕੌਣ ਬੰਦ ਹੋ ਗਿਆ ਜੀ? ਉਹ ਬੰਦ ਹੋ ਗਿਆ ਜੀ।
ਸੋ ਇੱਕ ਬਹੁਤ ਵੱਡਾ ਇਹ ਮੈਂ ਕਹਿੰਦਾ ਕਿ ਤਮਾਚਾ punjab police ਦੇ ਮੂੰਹ ਤੇ ਕੋਰਟ ਨੇ ਮਾਰਿਆ ਤੇ ਉਹਨਾਂ ਨੂੰ ਦੱਸਿਆ ਕਿ ਕੋਰਟ ਸਭ ਤੋਂ ਵੱਡੀ ਹੈ, ਸੰਵਿਧਾਨ ਸਭ ਤੋਂ ਵੱਡਾ ਹੈ, ਕਾਨੂੰਨ ਸਭ ਤੋਂ ਵੱਡਾ ਹੈ, ਕਾਨੂੰਨ ਤੋਂ ਉੱਪਰ ਨਾ ਕੋਈ ਪੁਲਿਸ ਹੈ ਨਾ ਕੋਈ ਮੁੱਖ ਮੰਤਰੀ ਹੈ।
ਹਾਂਜੀ, ਬੰਦ ਹੋ ਗਿਆ।
ਸੋ ਅਰਸ਼ਦੀਪ ਕਲੇਰ ਸੀ, ਕਾਫੀ ਸਖਤ ਸ਼ਬਦ ਉਹਨਾਂ ਨੇ ਵਰਤੇ punjab police ਤੇ ਅਦਾਲਤ ਦੇ ਹਵਾਲੇ ਦੇ ਨਾਲ। ਵਕੀਲ ਨੇ, ਕਾਨੂੰਨੀ ਕੁੰਡੀਆਂ ਸਾਰੀਆਂ ਉਹ ਜਾਣਦੇ ਨੇ। ਪਰ ਹੁਣ ਜਿਹੜੀ ਅਗਲੀ ਰਣਨੀਤੀ ਹੈ, ਜੋ ਮੈਨੂੰ ਪਤਾ ਲੱਗਿਆ, ਕਿਉਂਕਿ ਚਾਰ ਕੁੱਲ ਪੰਜ ਕੇਸ ਹੋ ਗਏ, ਹੁਣ ਝਬਾਲ ਵਾਲੇ ਕੇਸ 'ਚ ਵੀ ਜਿਹੜੀ ਹੈ ਉਹਦਾ ਨਾਮ ਦਰਜ ਹੋ ਗਿਆ। ਕੀ ਐਫ ਆਈ ਆਰ 'ਚੋਂ ਨਾਮ ਕੰਚਨਪ੍ਰੀਤ ਕੌਰ ਦਾ ਹਟਾਇਆ ਗਿਆ ਜਾਂ ਨਹੀਂ, ਇਹ ਵੱਖਰਾ ਵਿਸ਼ਾ ਹੈ, ਇਹਦੇ ਤੇ ਕਲੈਰਿਟੀ ਆਏਗੀ। ਪਰ ਅਸੀਂ ਹਜੇ ਮੰਨ ਲੈਂਦੇ ਹਾਂ ਵੀ ਚਾਰ ਪੰਜ ਪਰਚੇ ਉਹਦੇ ਤੇ ਹੈ, ਕਿਉਂਕਿ ਪੁਲਿਸ ਨੇ ਉਹਨੂੰ ਜਾਂਚ 'ਚ ਸ਼ਾਮਲ ਹੋਣ ਲਈ ਕਿਹਾ। ਹੁਣ ਕੰਚਨਪ੍ਰੀਤ ਕੌਰ ਜਦੋਂ ਜਾਂਚ 'ਚ ਸ਼ਾਮਲ ਹੋਏਗੀ ਬਾਕੀ ਥਾਣਿਆਂ ਦੀ, ਤੇ ਪੁਲਿਸ ਦੀ ਔਰ ਸਰਕਾਰ ਦੀ ਇਹ ਰਣਨੀਤੀ ਹੋਏਗੀ ਕਿ ਕੰਚਨਪ੍ਰੀਤ ਕੌਰ ਦੀ ਕੋਈ ਨਾ ਕੋਈ ਇਸ ਜਾਂਚ ਦੇ ਵਿੱਚ ਗਲਤੀ ਫੜੀ ਜਾਵੇ। ਔਰ ਅਗਰ ਕੰਚਨਪ੍ਰੀਤ ਕੌਰ ਜਾਂਚ ਦੇ ਦੌਰਾਨ ਕਿਤੇ ਨਾ ਕਿਤੇ ਕੋਈ ਗਲਤੀ ਉਹਨਾਂ ਦੀ ਪੁਲਿਸ ਨੂੰ ਲੱਭ ਗਈ, ਤੇ ਫਿਰ ਪੁਲਿਸ ਉਸ ਆਧਾਰ ਤੇ ਉਹਦੀ ਗ੍ਰਿਫਤਾਰੀ ਕਰ ਸਕਦੀ ਹੈ ਕਿ ਹੁਣ ਕੰਚਨਪ੍ਰੀਤ ਕੌਰ ਦੀ ਹਿਰਾਸਤ 'ਚ ਲੈ ਕੇ ਪੁੱਛਗਿੱਛ ਕਰਨੀ ਜ਼ਰੂਰੀ ਹੈ। ਹੁਣ ਜੋ ਮੈਨੂੰ ਸਮਝ ਲੱਗਦਾ ਹੈ ਕਿ punjab ਦੀ ਪੁਲਿਸ ਕੰਚਨਪ੍ਰੀਤ ਕੌਰ ਦੇ ਜਿਹੜੇ ਦੇ ਜਿਹੜੇ ਜਿਹੜੇ ਇਲਜ਼ਾਮ ਲੱਗਦੇ ਆ ਨਾ ਵੀ ਵਿਦੇਸ਼ਾਂ ਤੋਂ ਫੋਨ ਕਰਾਏ akali dal ਨੇ, ਹੁਣ ਪੁਲਿਸ ਉਸ ਐਂਗਲ ਤੇ ਕੰਮ ਕਰੂਗੀ ਕਿਸੇ ਤਰੀਕੇ ਨਾਲ, ਕਿਉਂਕਿ ਜਿਹੜਾ ਉਹ ਮੁੰਡਾ ਹੈ ਅੰਮ੍ਰਿਤਪਾਲ ਸਿੰਘ ਬਾਠ, ਉਹਦੇ ਉੱਪਰ ਵੀ ਕੱਲ kuldeep ਧਾਲੀਵਾਲ ਬਿਆਨ ਕਰ ਰਹੇ ਸੀ ਕਿ ਅੰਮ੍ਰਿਤਪਾਲ ਸਿੰਘ ਬਾਠ ਔਰ ਉਹਦੇ ਸਾਥੀ ਨੇ, ਉਹਨਾਂ ਦੇ ਬਹੁਤ ਸਾਰੇ ਪਰਚੇ ਨੇ। ਹੁਣ ਉਹਨਾਂ ਪਰਚਿਆਂ ਦੇ ਸਬੰਧ 'ਚ ਪੁਲਿਸ ਜਾਂਚ ਦਾ ਦਾਇਰਾ ਵਧਾ ਸਕਦੀ ਹੈ। ਔਰ ਇਹ ਚਾਰ ਐਫ ਆਈ ਆਰ ਔਰ ਜਿਹੜੇ ਅੰਮ੍ਰਿਤਪਾਲ ਸਿੰਘ ਬਾਠ ਤੇ ਪਰਚੇ ਦਰਜ ਨੇ, ਉਹਨਾਂ ਦੇ ਸੰਦਰਭ 'ਚ ਪੁਲਿਸ ਕੰਚਨਪ੍ਰੀਤ ਤੋਂ ਪੁੱਛਗਿੱਛ ਕਰ ਸਕਦੀ ਹੈ। ਜਿਹੜੇ ਪਹਿਲਾਂ ਇਲਜ਼ਾਮ ਲੱਗੇ ਸੋਸ਼ਲ ਮੀਡੀਆ ਤੇ ਕਈ ਲੋਕਾਂ ਨੇ ਲਾਏ, ਸਰਕਾਰੀ ਮੰਤਰੀਆਂ ਐਮਐਲਏ ਨੇ ਵੀ ਲਾਏ ਵੀ ਉਹ ਕੀ ਲੀਗਲ ਆਈ ਹੈ ਇੰਡੀਆ 'ਚ ਜਾਂ ਨਹੀਂ, ਇੱਕ ਤਾਂ ਇਹ ਚੈੱਕ ਕੀਤਾ ਜਾਏਗਾ ਕਿ ਉਹਦਾ ਇੰਡੀਆ ਦੇ ਵਿੱਚ ਅਰਾਈਵਲ ਕੀ ਲੀਗਲ ਹੈ। ਅਗਰ ਉਹਦਾ ਇੰਡੀਆ ਦੇ ਵਿੱਚ ਅਰਾਈਵਲ ਲੀਗਲ ਹੈ, ਫਿਰ ਤਾਂ ਕੋਈ ਦਿੱਕਤ ਨਹੀਂ। ਅਗਰ ਉਹਦੀ ਇੰਡੀਆ ਦੇ ਵਿੱਚ ਅਰਾਈਵਲ ਲੀਗਲ ਨਹੀਂ ਹੈ, ਕਿਉਂਕਿ ਆ ਚਾਰ ਪੰਜ ਪਰਚਿਆਂ ਤੋਂ ਪਹਿਲਾਂ ਅਮਨਪ੍ਰੀਤ ਕੌਰ, ਕੰਚਨਪ੍ਰੀਤ ਕੌਰ ਤੇ ਕੋਈ ਪਰਚਾ ਨਹੀਂ ਹੈ punjab 'ਚ। ਅਰਸ਼ਦੀਪ ਕਲੇਰ ਵੀ ਇਹ ਦਾਅਵਾ ਕਰ ਰਹੇ ਸੀ, ਵਿਰਸਾ ਸਿੰਘ ਵਲਟੋਹਾ ਵੀ ਇਹ ਕਰ ਰਹੇ ਸੀ, ਉਹਦੇ ਤੇ ਕੋਈ ਕੇਸ ਤਾਂ ਹੈ ਨਹੀਂ ਸੀ। ਪਰ ਜਿਵੇਂ ਇਹ ਇਲਜ਼ਾਮ ਲਾਉਂਦੇ ਨੇ ਕਿ ਅੰਮ੍ਰਿਤਪਾਲ ਬਾਠ ਦੇ ਨਾਲ ਸਬੰਧ ਨੇ ਜਾਂ ਜਾਣ ਜਾਂ ਉਹਨਾਂ ਨਾਲ ਇਹਨਾਂ ਦੇ ਪਰਿਵਾਰਿਕ ਵਾਕਫੀ ਹੈ, ਉਹ ਸਬੰਧਾਂ ਨੂੰ ਇਨਵੈਸਟੀਗੇਟ ਕਰੇਗੀ ਹੁਣ ਪੁਲਿਸ, ਇਹਨਾਂ ਚਾਰ ਪਰਚਿਆਂ ਦੇ ਸਬੰਧ ਦੇ ਵਿੱਚ ਵੀ ਔਰ ਅੰਮ੍ਰਿਤਪਾਲ ਬਾਠ ਤੇ ਦਰਜ ਕੇਸਾਂ ਦੇ ਸਬੰਧ ਦੇ ਵਿੱਚ ਵੀ। ਔਰ ਉਹਨਾਂ ਦੇ ਵਿੱਚ ਅਗਰ ਕਿਤੇ ਵੀ ਕੋਈ ਗਲਤੀ ਕੰਚਨਪ੍ਰੀਤ ਕੌਰ ਦੀ ਪੁਲਿਸ ਨੂੰ ਪਤਾ ਲੱਗੀ ਜਾਂ ਕੋਈ ਗਲਤੀ ਹੋਈ ਜਾਂ ਨਹੀਂ ਹੋਈ, ਇਹ ਤਾਂ ਜਾਂਚ ਪਤਾ ਲੱਗੂਗਾ। ਪਰ ਪੁਲਿਸ ਫਿਰ ਇਸ ਆਧਾਰ ਤੇ ਅਦਾਲਤ ਤੋਂ ਅਦਾਲਤ 'ਚ ਜਾ ਸਕਦੀ ਹੈ ਕਿ ਸਾਨੂੰ ਹੁਣ ਹਿਰਾਸਤ 'ਚ ਲੈ ਕੇ ਪੁੱਛਗਿੱਛ ਕਰਨ ਦੀ ਲੋੜ ਹੈ। ਉਸ ਕੇਸ 'ਚ ਪੁਲਿਸ ਕੰਚਨਪ੍ਰੀਤ ਕੌਰ ਨੂੰ ਦੁਬਾਰਾ ਗ੍ਰਿਫਤਾਰ ਕਰ ਸਕਦੀ ਹੈ ਜਦੋਂ ਕੋਈ ਠੋਸ ਐਵੀਡੈਂਸ ਕੰਚਨਪ੍ਰੀਤ ਕੋਲੇ ਹੋਵੇ ਔਰ ਤੇ ਜਦੋਂ ਪੁਲਿਸ ਅਦਾਲਤ 'ਚ ਜਾਵੇ ਤੇ ਅਦਾਲਤ ਮੰਨੇ ਕਿ ਹਾਂ, ਹੁਣ ਹਿਰਾਸਤ 'ਚ ਲੈ ਕੇ ਪੁੱਛਗਿੱਛ ਕਰਨ ਦੀ ਜ਼ਰੂਰਤ ਹੈ। ਸੋ ਇਹ ਮਾਮਲਾ ਜਿਹੜਾ ਹੈ, ਇਹ ਰਾਜਨੀਤਿਕ ਰੰਗਤ ਵੀ ਲੈ ਗਿਆ, ਇਹ ਕਾਨੂੰਨੀ ਦਾਅ ਪੇਚਾਂ ਦੇ ਵਿੱਚ ਵੀ ਮਾਮਲਾ ਪੂਰੀ ਤਰ੍ਹਾਂ ਨਾਲ ਉਲਝਿਆ ਹੋਇਆ ਹੈ। ਔਰ ਕੰਚਨਪ੍ਰੀਤ ਕੌਰ ਦੀ ਰਿਹਾਈ akali dal ਇਹਨੂੰ ਆਪਣੇ ਆਪ ਨੂੰ ਤਕੜੇ ਹੋਣ ਦੇ ਰੂਪ 'ਚ ਦੇਖ ਰਿਹਾ, ਕਿਉਂਕਿ ਪੰਚਾਇਤੀ ਚੋਣਾਂ ਵੀ ਨੇ, ਤੁਹਾਨੂੰ ਪਤਾ ਹੈ, ਚੌਦਾਂ ਦਸੰਬਰ ਨੂੰ। ਸੋ akali dal punjab ਦੀਆਂ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਦੀਆਂ ਚੋਣਾਂ 'ਚ ਇਹ ਮਾਮਲੇ ਦੇ ਨਾਲ ਆਪਣੇ ਆਪ ਨੂੰ ਤਕੜਾ ਕਰਨਾ ਚਾਹੇਗਾ। ਸੱਤਾ ਇਹ ਚਾਹੇਗੀ ਕਿ ਆਉਂਦੇ ਦਿਨਾਂ ਦੇ ਵਿੱਚ ਅਸੀਂ ਕੰਚਨਪ੍ਰੀਤ ਕੌਰ ਦੀ ਕੋਈ ਨਾ ਕੋਈ ਗਲਤੀ ਲੱਭੀਏ, ਕਿਉਂਕਿ ਕਈ ਐਫ ਆਈ ਆਰਸ ਦਰਜ ਨੇ, ਉਹਨਾਂ 'ਚ ਹੁਣ ਪੁੱਛਗਿੱਛ ਲਈ ਪੁਲਿਸ ਦੁਬਾਰਾ ਕੰਚਨਪ੍ਰੀਤ ਕੌਰ ਨੂੰ ਬੁਲਾਏਗੀ ਤੇ ਅਸੀਂ ਵੀ ਪਰਤ ਦਰ ਪਰਤ ਨਜ਼ਰ ਬਣਾ ਕੇ ਰੱਖਾਂਗੇ। ਸੋ ਭਾਵੇਂ ਸਰਕਾਰ ਹੈ, ਭਾਵੇਂ ਕੰਚਨਪ੍ਰੀਤ ਕੌਰ ਦੀ ਧਿਰ ਹੈ ਜਾਂ shiromani akali dal ਦੀ ਧਿਰ ਹੈ, ਇਹ ਕੋਈ ਵੀ ਆਪਣਾ ਪੱਖ ਦੇਣਾ ਚਾਹਣ, ਕੋਈ ਕਲੈਰਿਟੀ ਦੇਣਾ ਚਾਹਣ, ਇਹਨਾਂ ਦਾ ਖੁੱਲ੍ਹਾ ਸਵਾਗਤ ਹੈ। ਅਸੀਂ ਇਹਨਾਂ ਦਾ ਹਰ ਵਰਜ਼ਨ ਪੱਖ ਅਸੀਂ ਅੱਗੇ ਵਧਾਵਾਂਗੇ।
ਜੀ ਸੋ ਡੱਲਾ ਜੀ, ਅੱਗੇ ਗੱਲ ਕਰ ਲਈਏ ਬਿਕਰਮ ਸਿੰਘ ਮਜੀਠੀਆ ਦੀ। ਉਹਨਾਂ ਦੀਆਂ ਵੀ ਕਹਿੰਦੇ ਮੁਸ਼ਕਲਾਂ ਨੇ ਜਿਹੜੀਆਂ ਉਹ ਵਧਣ ਵਾਲੀਆਂ ਨੇ, ਕਿਉਂਕਿ ਉਹਨਾਂ ਦੇ ਕਰੀਬੀ harpreet ਗੁਲਾਟੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਔਰ ਬਿਕਰਮ ਸਿੰਘ ਮਜੀਠੀਆ ਤੇ ਵੀ ਹੋਰ ਸ਼ਿਕੰਜਾ ਕੱਸਣ ਦੀਆਂ ਤਿਆਰੀਆਂ ਹੋ ਰਹੀਆਂ ਨੇ। ਇਹਦੇ ਉੱਪਰ ਵੀ ਪੂਰੀ ਗੱਲਬਾਤ ਸਾਂਝੀ ਕਰਿਓ।
ਦੇਖੋ, ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਤੇ ਫੈਸਲਾ ਕਿਸੇ ਵੇਲੇ ਵੀ ਅਦਾਲਤ ਕਰ ਸਕਦੀ ਹੈ। ਜਿਹੜੀ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਕੇਸ ਦਰਜ ਹੈ ਬਿਕਰਮ ਸਿੰਘ ਮਜੀਠੀਆ ਤੇ, ਉਹਦੀ ਜ਼ਮਾਨਤ ਤੇ ਸੁਣਵਾਈ ਪੂਰੀ ਹੋ ਚੁੱਕੀ ਹੈ। ਅਦਾਲਤ ਨੇ ਫੈਸਲਾ ਰਾਖਵਾਂ ਰੱਖਿਆ। ਅਦਾਲਤ ਕਿਸੇ ਵੇਲੇ ਵੀ ਫੈਸਲਾ ਦੇ ਸਕਦੀ ਹੈ। ਜਾਂ ਤਾਂ ਬਿਕਰਮ ਦੀ ਜ਼ਮਾਨਤ ਹੋਏਗੀ ਜਾਂ ਜ਼ਮਾਨਤ ਰੱਦ ਹੋਏਗੀ। ਜ਼ਮਾਨਤ ਹੋਣ ਦੀ ਸੂਰਤ 'ਚ ਬਿਕਰਮ ਮਜੀਠੀਆ ਨੂੰ ਤੁਰੰਤ ਗ੍ਰਿਫਤਾਰ ਨਹੀਂ ਕੀਤਾ ਜਾ ਸਕੇਗਾ, ਕਿਉਂਕਿ ਪੁਲਿਸ ਪਹਿਲਾਂ ਅਦਾਲਤ 'ਚ ਕਹਿ ਚੁੱਕੀ ਹੈ ਔਰ ਅਦਾਲਤ ਨੇ ਵੀ ਕਿਹਾ ਕਿ ਅਗਰ ਕਿਸੇ ਵੀ ਮਾਮਲੇ 'ਚ ਬਿਕਰਮ ਨੂੰ ਗ੍ਰਿਫਤਾਰ ਕਰਨਾ ਹੈ ਤੇ ਘੱਟੋ ਘੱਟ ਸੱਤ ਦਿਨ ਦਾ ਨੋਟਿਸ ਦੇਣਾ ਪਏਗਾ। ਅਗਰ ਜ਼ਮਾਨਤ ਰੱਦ ਹੁੰਦੀ ਹੈ ਬਿਕਰਮ ਦੀ, ਕਿਉਂਕਿ ਇਹ ਹੁਣ ਅਦਾਲਤ ਦਾ ਅਖਤਿਆਰ ਹੈ, ਅਦਾਲਤ ਚਾਹੇ ਹੁਣ ਥੋੜੀ ਦੇਰ 'ਚ ਫੈਸਲਾ ਦੇ ਦੇ। ਅਗਰ ਜ਼ਮਾਨਤ ਰੱਦ ਹੁੰਦੀ ਹੈ ਤੇ ਫਿਰ ਬਿਕਰਮ ਕੋਲੇ ਰਾਹ ਬਚਦਾ ਸੁਪਰੀਮ ਕੋਰਟ ਦਾ। ਲੋਅਰ ਕੋਰਟ 'ਚ ਪਹਿਲਾਂ ਉਹਨਾਂ ਦੀ ਜਿਹੜੀ ਸੈਸ਼ਨ 'ਚ ਬੇਲ ਖਾਰਜ ਹੋਈ ਸੀ, ਅਗਰ ਹਾਈ ਕੋਰਟ ਤੋਂ ਰੱਦ ਹੁੰਦੀ ਹੈ ਤੇ ਫਿਰ ਉਹ ਸੁਪਰੀਮ ਕੋਰਟ ਜਾਣਗੇ। ਸੁਪਰੀਮ ਕੋਰਟ 'ਚ ਨਵੇਂ ਸਿਰੇ ਤੋਂ ਉਹਨਾਂ ਨੂੰ ਜ਼ਮਾਨਤ ਲਈ ਲੜਾਈ ਲੜਨੀ ਪਏਗੀ, ਉੱਥੇ ਲਾ ਪੁਆਇੰਟ ਤੇ ਜ਼ਮਾਨਤ ਤੇ ਫੈਸਲਾ ਹੁੰਦਾ। ਹੁਣ ਉਹਨਾਂ ਦੇ ਬਿਕਰਮ ਸਿੰਘ ਮਜੀਠੀਆ ਦੇ ਇੱਕ ਕਰੀਬੀ ਨੇ, ਵਪਾਰਕ ਰਿਸ਼ਤੇ ਵੀ ਉਹਨਾਂ ਦੇ ਨਾਲ ਦੱਸੇ ਜਾਂਦੇ ਨੇ। ਸੋ ਉਹਨਾਂ ਦੀ ਗ੍ਰਿਫਤਾਰੀ ਹੈ ਜਿਹੜੀ ਉਹ ਅੱਜ ਕੀਤੀ ਹੈ। ਉਹਨਾਂ ਦਾ ਜਿਹੜਾ ਨਾਮ ਹੈ harpreet ਗੁਲਾਟੀ। ਸੋ harpreet ਗੁਲਾਟੀ ਨੂੰ ਵਿਜੀਲੈਂਸ ਬਿਊਰੋ ਨੇ ਅਰੈਸਟ ਕੀਤਾ ਹੈ। ਤੁਸੀਂ ਵੇਖੋ, ਜਿਵੇਂ ਹੀ ਕੰਚਨਪ੍ਰੀਤ ਕੌਰ ਦੇ ਰਿਲੀਜ਼ ਹੋਣ ਦੀ ਖਬਰ ਆਈ, ਵਿਜੀਲੈਂਸ ਬਿਊਰੋ ਐਕਟਿਵ ਹੋ ਗਈ। ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਸਾਲਾ ਸਾਹਿਬ ਨੇ ਗਜਪਤ ਸਿੰਘ ਗਰੇਵਾਲ, ਉਹਨਾਂ ਦੇ ਖਿਲਾਫ ਵੀ ਮੁਹਾਲੀ ਦੀ ਅਦਾਲਤ ਵਿਜੀਲੈਂਸ ਬਿਊਰੋ ਨੇ ਇੱਕ ਐਪਲੀਕੇਸ਼ਨ ਦਾਇਰ ਕਰਤੀ। ਵਿਜੀਲੈਂਸ ਬਿਊਰੋ ਚਾਹੁੰਦੀ ਹੈ ਕਿ ਉਹਨਾਂ ਨੂੰ ਭਗੌੜਾ ਘੋਸ਼ਿਤ ਕੀਤਾ ਜਾਵੇ, ਕਿਉਂਕਿ ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ ਕਈ ਵਾਰ ਸੱਦਿਆ, ਕਹਿੰਦੇ ਉਹ ਪੇਸ਼ ਨਹੀਂ ਹੋਏ। ਔਰ harpreet ਗੁਲਾਟੀ ਸ਼ਰਾਬ ਦੇ ਕਾਰੋਬਾਰੀ ਨੇ, ਔਰ ਇਲਜ਼ਾਮ ਇਹ ਹੈ ਵਿਜੀਲੈਂਸ ਬਿਊਰੋ ਦਾ ਕਿ harpreet ਗੁਲਾਟੀ ਨੇ ਕਿਤੇ ਨਾ ਕਿਤੇ ਬਿਕਰਮ ਮਜੀਠੀਆ ਨੇ ਜਿਹੜੀਆਂ ਜ਼ਮੀਨ ਜਾਇਦਾਦਾਂ ਖਰੀਦੀਆਂ himachal 'ਚ, ਹੁਣ ਉਹ ਖਰੀਦੀਆਂ ਨੇ ਜਾਂ ਨਹੀਂ ਇਹ ਵੀ ਅਦਾਲਤ ਤੈਅ ਕਰੇਗੀ। ਇਲਜ਼ਾਮ ਹੈ ਕਿ ਬਿਕਰਮ ਮਜੀਠੀਆ ਦੀ ਪ੍ਰਾਪਰਟੀ ਦੀ ਖਰੀਦੋ ਫਰੋਖਤ 'ਚ harpreet ਗੁਲਾਟੀ ਮਦਦਗਾਰ ਰਹੇ ਨੇ ਜਾਂ ਸੂਤਰਧਾਰ ਰਹੇ ਨੇ। ਇਹ ਇਲਜ਼ਾਮ harpreet ਗੁਲਾਟੀ ਤੇ ਨੇ, ਸ਼ਰਾਬ ਦੇ ਵੀ ਕਾਰੋਬਾਰੀ ਨੇ, ਔਰ ਉਹਨਾਂ ਨੂੰ ਅਰੈਸਟ ਕੀਤਾ ਹੈ। ਉਹਨਾਂ ਨੂੰ ਅੱਜ ਕਿਸੇ ਵੇਲੇ ਵੀ ਅਦਾਲਤ 'ਚ ਵਿਜੀਲੈਂਸ ਬਿਊਰੋ ਪੇਸ਼ ਕਰ ਸਕਦੀ ਹੈ। ਅਗਰ ਅੱਜ ਅੱਜ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ ਤੇ ਹੋ ਸਕਦਾ ਕੱਲ ਪੇਸ਼ ਕਰੇ, ਕਿਉਂਕਿ ਗ੍ਰਿਫਤਾਰੀ ਤੋਂ ਚੌਵੀ ਘੰਟਿਆਂ ਦੇ ਵਿੱਚ ਵਿੱਚ ਪੇਸ਼ ਕੀਤਾ ਜਾਣਾ ਹੁੰਦਾ ਹੈ। ਸੋ ਉਸ ਤੋਂ ਪਹਿਲਾਂ ਮੈਡੀਕਲ ਕਰਾਇਆ ਜਾਏਗਾ। ਹੁਣ ਵਿਜੀਲੈਂਸ ਬਿਊਰੋ harpreet ਗੁਲਾਟੀ ਨੂੰ ਗ੍ਰਿਫਤਾਰ ਕਰਕੇ ਜਿਹੜਾ ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਹੈ ਬਿਕਰਮ ਸਿੰਘ ਮਜੀਠੀਆ ਦੇ ਖਿਲਾਫ, ਉਹਨੂੰ ਤਕੜਾ ਕਰਨਾ ਚਾਹੁੰਦੀ ਹੈ, ਕਿਉਂਕਿ ਸਰਕਾਰ ਦੀਆਂ ਹਦਾਇਤਾਂ ਨੇ, ਭਾਵੇਂ ਕੇਜਰੀਵਾਲ ਜਾਂ bhagwant mann, ਕਿ ਵਿਜੀਲੈਂਸ ਬਿਊਰੋ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਸਜ਼ਾ ਕਰਾਉਣਾ ਸਾਡਾ ਟੀਚਾ ਹੈ। ਸਰਕਾਰ ਚਾਹੁੰਦੀ ਹੈ ਕਿ ਵਿਜੀਲੈਂਸ ਬਿਊਰੋ ਇਹ ਕੇਸ ਮਜ਼ਬੂਤੀ ਨਾਲ ਲੜੇ ਔਰ ਬਿਕਰਮ ਮਜੀਠੀਆ ਨੂੰ ਸਜ਼ਾ ਕਰਾਈ ਜਾਵੇ। ਦਸ ਦਸੰਬਰ ਨੂੰ ਬਿਕਰਮ ਸਿੰਘ ਮਜੀਠੀਆ ਤੇ ਦੋਸ਼ ਤੈਅ ਕਰਨ ਦੀ ਕਾਰਵਾਈ ਅਦਾਲਤ 'ਚ ਸ਼ੁਰੂ ਹੋ ਸਕਦੀ ਹੈ, ਕਿਉਂਕਿ ਅਦਾਲਤ ਦੇ ਵਿੱਚ ਸੁਣਵਾਈ ਹੈ। ਔਰ ਤੁਹਾਨੂੰ ਯਾਦ ਹੋਣਾ ਕਿ ਕੁਝ ਸਮਾਂ ਪਹਿਲਾਂ punjab ਦੇ ਮੰਤਰੀ ਮੰਡਲ ਨੇ ਵੀ ਮਨਜ਼ੂਰੀ ਦਿੱਤੀ ਸੀ ਬਿਕਰਮ ਮਜੀਠੀਆ ਤੇ ਕੇਸ ਚਲਾਉਣ ਦੀ, ਔਰ punjab ਦੇ ਗਵਰਨਰ ਨੇ ਵੀ punjab ਸਰਕਾਰ ਦੀ ਉਸ ਫਾਈਲ ਤੇ ਸਹੀ ਪਾਤੀ ਸੀ, ਮਨਜ਼ੂਰੀ ਦਿੱਤੀ ਸੀ। ਸਾਬਕਾ ਮੰਤਰੀ ਹੋਵੇ ਸੂਬੇ ਦਾ ਤੇ ਗਵਰਨਰ ਦੀ ਮਨਜ਼ੂਰੀ ਤੋਂ ਬਾਅਦ ਹੀ ਉਹਦੇ ਤੇ ਅਦਾਲਤ 'ਚ ਕੇਸ ਚੱਲ ਸਕਦਾ ਹੈ। ਹੁਣ ਬਿਕਰਮ ਮਜੀਠੀਆ ਤੇ ਆਮਦਨ ਤੋਂ ਵੱਧ ਸਰੋਤਾਂ ਦਾ ਜਿਹੜਾ ਕੇਸ ਹੈ, ਉਹ ਦਸ ਦਸੰਬਰ ਤੋਂ ਆਰੋਪ ਤੈਅ ਕਰਨ ਦੀ ਸੁਣਵਾਈ ਸ਼ੁਰੂ ਹੋਏਗੀ। ਜਿੱਦਾਂ ਹੀ ਦੋਸ਼ ਤੈਅ ਹੁੰਦੇ ਨੇ ਅਦਾਲਤ 'ਚ ਮਜੀਠੀਏ ਤੇ, ਤੇ ਇਹ ਸੁਣਵਾਈ ਪੇਸ਼ੀ ਦਰ ਪੇਸ਼ੀ ਚੱਲਦੀ ਰਹਿਣੀ ਹੈ, ਭਾਵੇਂ ਬਿਕਰਮ ਮਜੀਠੀਏ ਦੀ ਜ਼ਮਾਨਤ ਹੋਈ ਹੋਵੇ। ਸੋ ਜ਼ਮਾਨਤ ਹੋਣ ਦੇ ਬਾਵਜੂਦ ਵੀ ਅਦਾਲਤ 'ਚ ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਬਿਕਰਮ ਸਿੰਘ ਮਜੀਠੀਆ ਤੇ ਚੱਲੇਗਾ ਔਰ ਬਿਕਰਮ ਮਜੀਠੀਆ ਨੂੰ ਜਿਹੜੇ ਲਗਾਤਾਰ ਅਰਸ਼ਦੀਪ ਕਲੇਰ ਔਰ ਦਮਨਵੀਰ ਸੋਬਤੀ ਦਮਨ ਸੋਬਤੀ ਇਹ ਦਾਅਵਾ ਕਰ ਰਹੇ ਨੇ ਕਿ ਬਿਕਰਮ ਮਜੀਠੀਆ ਦੀਆਂ ਸਾਰੀਆਂ ਪ੍ਰਾਪਰਟੀਆਂ ਡਿਸਕਲੋਜ਼ ਨੇ, ਇਨਕਮ ਟੈਕਸ ਡਿਸਕਲੋਜ਼ ਨੇ, ਇਲੈਕਸ਼ਨ ਐਫੀਡੇਵਿਟਸ ਦੇ ਵਿੱਚ ਡਿਸਕਲੋਜ਼ ਨੇ ਔਰ ਕੁਝ ਵੀ ਗਲਤ ਨਹੀਂ ਹੈ, ਉਹ ਅਦਾਲਤ 'ਚ ਸਾਬਤ ਕਰਨਾ ਪਏਗਾ। ਸੋ ਅਦਾਲਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਵਾਲਾ ਜਿਹੜਾ ਕੇਸ ਹੈ, ਇਹ ਲੰਬਾ ਚੱਲਣ ਦੀ ਉਮੀਦ ਹੈ, ਕਿਉਂਕਿ ਅਸੀਂ ਵੇਖਦੇ ਹਾਂ ਕਿ ਅਗਰ ਜ਼ਮਾ ਪੱਚੀ ਜੂਨ ਨੂੰ ਬਿਕਰਮ ਮਜੀਠੀਆ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਪੱਚੀ ਜੂਨ ਤੋਂ ਬਾਅਦ ਤੁਸੀਂ ਅੱਜ ਦੇਖੋ ਕਿ ਅੱਜ ਅਸੀਂ ਨਵੰਬਰ ਦੇ ਤੀਹ ਨਵੰਬਰ ਚ ਆ ਗਏ ਹਾਂ। ਤੀਹ ਨਵੰਬਰ ਚ, ਪੱਚੀ ਜੂਨ ਤੋਂ ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਪੰਜ ਮਹੀਨੇ ਪੰਜ ਦਿਨ ਵਿਜੀਲੈਂਸ ਦੀ ਕਸਟਡੀ ਔਰ ਜੇਲ੍ਹ ਦੀ ਕਸਟਡੀ 'ਚ ਇਹ ਬਿਕਰਮ ਮਜੀਠੀਆ ਨੂੰ ਹੋ ਚੁੱਕੇ ਨੇ। ਕੱਲ੍ਹ ਤੋਂ ਦਸੰਬਰ ਸ਼ੁਰੂ ਹੋ ਜਾਣਾ ਹੈ, ਛੇਵਾਂ ਮਹੀਨਾ ਸ਼ੁਰੂ ਹੋ ਜਾਣਾ ਬਿਕਰਮ ਸਿੰਘ ਮਜੀਠੀਆ ਦਾ। ਵੈਸੇ ਤਾਂ ਪੰਜ ਮਹੀਨੇ ਤੋਂ ਵੱਧ ਹੋ ਹੀ ਗਏ, ਛੇਵਾਂ ਮਹੀਨਾ ਤਾਂ ਸ਼ੁਰੂ ਹੋ ਹੀ ਚੁੱਕਿਆ। ਹੁਣ ਦੇਖੋ, ਇਹ ਕੜੀ ਦਰ ਕੜੀ ਵੀ ਜੇ ਅਸੀਂ ਇਹਨੂੰ ਸਮਝਣਾ ਚਾਹੀਏ ਤਾਂ ਵੀਹ ਸੌ ਇੱਕੀ ਚ ਪਹਿਲੀ ਵਾਰ ਉਹਦਾ ਨਾਂ ਜੁੜਿਆ ਸੀ ਐਨ ਡੀ ਪੀ ਐਸ ਐਕਟ ਦੇ ਕੇਸ 'ਚ, ਉਹਦੇ ਤੇ ਪਰਚਾ ਦਰਜ ਕੀਤਾ ਗਿਆ ਸੀ ਬਿਕਰਮ ਸਿੰਘ ਮਜੀਠੀਆ ਤੇ, ਜਦੋਂ ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਸੀ, ਔਰ ਉਸ ਤੋਂ ਬਾਅਦ ਉਹਨਾਂ ਨੂੰ ਜ਼ਮਾਨਤ ਵੀ ਮਿਲੀ। ਹੁਣ ਪੱਚੀ ਜੂਨ ਪੱਚੀ ਨੂੰ ਆਮਦਨ ਤੋਂ ਵੱਧ ਸਰੋਤਾਂ ਦੇ ਮਾਮਲੇ 'ਚ ਪੰਜਾਬ ਵਿਜੀਲੈਂਸ ਬਿਊਰੋ ਨੇ ਗ੍ਰਿਫਤਾਰ ਕੀਤਾ ਸੀ ਔਰ ਕਰੋੜਾਂ ਰੁਪਏ ਦੀ ਜਿਹੜੀ ਜਾਇਦਾਦ ਹੈ, ਬਿਕਰਮ ਮਜੀਠੀਆ ਤੇ ਇਲਜ਼ਾਮ ਲਾਏ ਵਿਜੀਲੈਂਸ ਨੇ ਕਿ ਉਹ ਸਰੋਤਾਂ ਨਾਲੋਂ ਜ਼ਿਆਦਾ ਹੈ। ਔਰ ਛੱਬੀ ਜੂਨ ਨੂੰ ਪਹਿਲੀ ਵਾਰੀ ਪੇਸ਼ ਕੀਤਾ ਗਿਆ, ਸੱਤ ਦਿਨ ਦੀ ਪੁਲਿਸ ਰਿਮਾਂਡ ਮਿਲੀ। ਫਿਰ ਦੋ ਜੁਲਾਈ ਨੂੰ ਪੇਸ਼ ਕੀਤਾ ਗਿਆ, ਫਿਰ ਛੇ ਜੁਲਾਈ ਨੂੰ, ਫਿਰ ਅੱਠ ਜੁਲਾਈ ਨੂੰ, ਫਿਰ ਚੌਦਾਂ ਅਗਸਤ ਨੂੰ ਪੇਸ਼ੀ ਹੋਈ ਉਹਦੀ ਰੂਟੀਨ 'ਚ। ਸਤੰਬਰ 'ਚ ਚਾਰਜ ਸ਼ੀਟ ਪੇਸ਼ ਹੋਈ ਸੀ ਸਤੰਬਰ ਵੀਹ ਸੌ ਪੱਚੀ 'ਚ। ਤੁਸੀਂ ਦੇਖੋ, ਜੂਨ 'ਚ ਗ੍ਰਿਫਤਾਰੀ ਹੋਈ, ਜੁਲਾਈ, ਅਗਸਤ ਔਰ ਸਤੰਬਰ 'ਚ ਚਾਰਜ ਸ਼ੀਟ ਪੇਸ਼ ਕਰਤੀ। ਦੋ ਢਾਈ ਮਹੀਨਿਆਂ 'ਚ ਐਡੀ ਤੇਜ਼ੀ ਨਾਲ ਕੰਮ ਕੀਤਾ ਪੰਜਾਬ ਵਿਜੀਲੈਂਸ ਬਿਊਰੋ ਨੇ। ਮੈਂ ਅੰਕੜੇ ਸਾਰੇ ਰੱਖੀ ਬੈਠਾ ਔਰ ਤੁਸੀਂ ਵੇਖੋ, ਜਦੋਂ ਪੇਸ਼ ਕੀਤਾ ਚਾਲੀ ਹਜ਼ਾਰ ਪੰਨਿਆਂ ਦੇ ਕਰੀਬ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ, ਦੋ ਸੌ ਤੋਂ ਜ਼ਿਆਦਾ ਗਵਾਹਾਂ ਦੇ ਬਿਆਨ ਦਰਜ ਕੀਤੇ ਗਏ ਨੇ। ਸੋ ਸਤੰਬਰ 'ਚ ਹੀ ਉਹਨਾਂ ਦੀ ਜ਼ਮਾਨਤ ਯਾਚਕਾ ਖਾਰਜ ਹੋ ਗਈ ਸੀ ਤੇ ਕਿਉਂਕਿ ਕੋਰਟ ਨੇ ਕਿਹਾ ਕਿ ਗੰਭੀਰ ਮਾਮਲਾ ਹੈ, ਸੋ ਹਜੇ ਜ਼ਮਾਨਤ ਨਹੀਂ ਦਿੱਤੀ ਜਾ ਸਕਦੀ, ਸੋ ਜੇਲ੍ਹ 'ਚ ਹਜੇ। ਪਰ ਹੁਣ ਉਹਦਾ ਹਾਈ ਕੋਰਟ 'ਚ ਜ਼ਮਾਨਤ ਦੀ ਸੁਣਵਾਈ ਪੂਰੀ ਹੈ। ਇਹਦਾ ਮਤਲਬ ਹੈ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਹੈ। ਸਰਕਾਰ ਦੀ ਮੌਜੂਦਾ ਟਰਮ ਆਮ ਆਦਮੀ ਪਾਰਟੀ ਦੀ ਬਾਈ ਤੇਈ, ਸਤਾਰਾਂ ਅਠਾਰਾਂ ਮਾਰਚ ਸਤਾਈ ਤੱਕ ਦੀ ਹੈ। ਸੋ ਇੱਕ ਸਾਲ ਤਿੰਨ ਸਵਾ ਤਿੰਨ ਮਹੀਨੇ ਪਏ ਨੇ, ਸਾਢੇ ਤਿੰਨ ਮਹੀਨੇ। ਅਗਰ ਤਾਂ ਇਸ ਦੌਰਾਨ ਬਿਕਰਮ ਮਜੀਠੀਆ ਦਾ ਕੇਸ ਅਦਾਲਤ 'ਚ ਫੈਸਲੇ ਤੇ ਆ ਗਿਆ, ਫਿਰ ਤਾਂ ਇਹ ਮਾਮਲਾ ਕਿਸੇ ਪਾਸੇ ਜਾ ਸਕਦਾ ਹੈ। ਅਗਰ ਸਰਕਾਰ ਬਦਲ ਜਾਂਦੀ ਹੈ, ਸਰਕਾਰ akali ਬੀਜੇਪੀ ਆ ਜਾਂਦੀ ਹੈ ਜਾਂ akali ਆ ਜਾਂਦੀ ਜਾਂ ਬੀਜੇਪੀ ਆ ਜਾਂਦੀ ਜਾਂ ਕਾਂਗਰਸ ਆ ਜਾਂਦੀ ਹੈ, ਫਿਰ ਉਹ ਨਵੀਂ ਸਰਕਾਰ ਔਰ ਵਿਜੀਲੈਂਸ ਬਿਊਰੋ ਉਸ ਵੇਲੇ ਦੀ, ਉਹਨਾਂ ਦਾ ਕੀ ਰੁਖ ਰਹੇਗਾ? ਕਿਉਂਕਿ ਮੈਨੂੰ ਯਾਦ ਹੈ ਜਦੋਂ ਬਾਦਲਾਂ ਤੇ ਪਰਚੇ ਦਰਜ ਸੀ ਤੇ ਜਦੋਂ ਦੁਬਾਰਾ ਬਾਦਲਾਂ ਦੀ ਸਰਕਾਰ ਆ ਗਈ ਤੇ ਅਫਸਰ ਮੁੱਕਰ ਗਏ ਸੀ ਬਹੁਤ ਸਾਰੇ ਵੀ ਸਾਡੇ ਤੇ ਸਰਕਾਰ ਦਾ ਦਬਾਅ ਸੀ ਜੀ, ਗਵਾਹ ਮੁੱਕਰ ਗਏ ਸੀ, ਸਰਕਾਰੀ ਅਫਸਰ ਮੁੱਕਰ ਗਏ ਸੀ, ਬਾਦਲ ਬਰੀ ਹੋ ਗਏ ਸੀ, sukhbir badal ਵੀ, ਵੱਡਾ ਬਾਦਲ ਵੀ, ਆਮਦਨ ਤੋਂ ਵੱਧ ਸਰੋਤਾਂ ਦਾ ਮਾਮਲਾ ਸੀ। ਤੇ ਜਦੋਂ ਕੈਪਟਨ ਅਮਰਿੰਦਰ ਤੇ ਵੀ ਪਰਚਾ ਸੀ ਸਿਟੀ ਸੈਂਟਰ ਘੁਟਾਲੇ ਵਾਲਾ, ਤੇ ਕਲੀਨ ਚਿੱਟ ਕੈਪਟਨ ਨੂੰ ਵੀ ਮਿਲ ਗਈ ਕਿਉਂਕਿ ਕੈਪਟਨ ਦੀ ਵੀ ਸਰਕਾਰ ਆ ਗਈ ਸੀ, ਉਦੋਂ ਵੀ ਅਫਸਰ ਅਫਸਰ ਮੁੱਕਰ ਜਾਂਦੇ ਨੇ, ਗਵਾਹ ਮੁੱਕਰ ਜਾਂਦੇ ਨੇ। ਜਿਹੜੇ ਸਰਕਾਰੀ ਅਫਸਰ ਨੇ ਉਹਨਾਂ ਦੇ ਆਪਣੇ ਪੈਰ ਨਹੀਂ ਹੁੰਦੇ ਸਰਕਾਰੀ ਅਫਸਰਾਂ ਦੇ, ਹਾਲਾਂਕਿ ਕੁਝ ਕੁ ਦੇ ਹੁੰਦੇ ਆ, ਉਹ ਅੜੇ ਰਹਿੰਦੇ ਆ ਵੀ ਨਹੀਂ ਅਸੀਂ ਸੱਚ ਤੇ ਖੜੇ ਆ, ਲੇਕਿਨ ਉਹ ਤਾਂ ਅੜ ਸਕਦੇ ਨੇ ਅਗਰ ਉਹ ਸ਼ੁਰੂ ਤੋਂ ਸੱਚ ਤੇ ਖੜੇ ਹੋਣ। ਇਸ ਕਰਕੇ ਪਤਾ ਉਦੋਂ ਹੀ ਲੱਗਦਾ ਹੈ, ਕਹਿੰਦੇ ਜਾਂ ਰਾਹ ਪਏ ਜਾਣੀ ਹੈ ਜਾਂ ਵਾਹ ਪਏ ਜਾਣੀ ਹੈ। ਹੁਣ ਅਗਰ ਸਰਕਾਰ ਬਦਲੀ ਫਿਰ ਇਹਨਾਂ ਅਫਸਰਾਂ ਦਾ ਪਤਾ ਲੱਗੂਗਾ ਜਿਨ੍ਹਾਂ ਨੇ ਹੁਣ ਪਰਚੇ ਦਿੱਤੇ ਨੇ, ਸਬੂਤ ਸਬਾਤ ਲੱਭੇ ਨੇ ਵੀ ਕੀ ਇਹ ਸੱਚ ਤੇ ਖੜੇ ਸੀ ਜਾਂ ਦਬਾਅ 'ਚ ਖੜੇ ਸੀ। ਸੋ ਉਹ ਉਹੀ ਗੱਲ ਹੈ ਵੀ ਜਾਂ ਰਾਹ ਪਏ ਜਾਣੀ ਹੈ ਜਾਂ ਵਾਹ ਪਏ ਜਾਣੀ ਹੈ। ਸੋ ਇਹ ਪਤਾ ਲੱਗੂਗਾ ਜੇ ਸਰਕਾਰ ਬਦਲ ਗਈ। ਜੇ ਸਰਕਾਰ ਨਹੀਂ ਬਦਲਦੀ, ਆਮ ਆਦਮੀ ਪਾਰਟੀ ਦੁਬਾਰਾ ਆ ਜਾਂਦੀ ਹੈ, ਫਿਰ ਬਿਕਰਮ ਸਿੰਘ ਮਜੀਠੀਆ ਦੇ ਮਾਮਲੇ ਦੇ ਵਿੱਚ ਇਹ ਕੇਸ ਅਫਸਰ ਉਸੇ ਤਰ੍ਹਾਂ ਚਲਾਉਣਗੇ ਜਿਵੇਂ ਹੁਣ ਚਲਾ ਰਹੇ ਨੇ, ਮਜ਼ਬੂਤੀ ਨਾਲ। ਸੋ ਬਿਕਰਮ ਸਿੰਘ ਮਜੀਠੀਆ ਤੇ ਸੰਕਟ ਤਾਂ ਹੈ। ਅਗਰ ਕੋਈ ਗਲਤੀ ਲੱਭ ਗਈ, ਕੋਈ ਗਲਤ ਸਬੂਤ ਆ ਗਿਆ ਹੱਥ, ਮਤਲਬ ਕੋਈ ਸਬੂਤ ਮਿਲ ਗਿਆ ਇਲਜ਼ਾਮਾਂ ਦਾ, ਤੇ ਫਿਰ ਬਿਕਰਮ ਮਜੀਠੀਆ ਲਈ ਚਿੰਤਾ ਦੀ ਗੱਲ ਹੈ। ਜੇ ਕੋਈ ਸਬੂਤ ਨਾ ਮਿਲੇ ਤੇ ਬਰੀ ਹੋ ਜਾਊਗਾ ਬਿਕਰਮ ਸਿੰਘ ਮਜੀਠੀਆ। ਬਿਕਰਮ ਦੇ ਵਕੀਲ ਦਾਅਵਾ ਕਰਦੇ ਨੇ ਕਿ ਨਿਰਦੋਸ਼ ਹੈ, ਰਾਜਨੀਤਿਕ ਰੰਜਿਸ਼ ਹੈ, ਜਾਣਬੁੱਝ ਕੇ ਮਜੀਠੀਆ ਨੂੰ ਫਸਾਇਆ ਗਿਆ, ਪਰ ਹੁਣ ਇਹ ਤੈਅ ਅਦਾਲਤ 'ਚ ਹੋਣਾ ਹੈ। ਮਨਦੀਪ ਜੀ।
ਜੀ। ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਬਹੁਤ ਹੀ ਅਹਿਮ ਜਾਣਕਾਰੀ ਸਾਡੇ ਦਰਸ਼ਕਾਂ ਨਾਲ ਸਾਂਝੀ ਕੀਤੀ ਹੈ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਹਾਡੇ ਪੱਖ ਦਾ ਸਵਾਗਤ ਹੈ, ਤੁਸੀਂ ਆਪਣਾ ਪੱਖ ਸਾਡੇ ਨਾਲ ਸਾਂਝਾ ਕਰ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਬਹੁਤ ਧੰਨਵਾਦ।